ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਤੇ ਅੱਜ ਦਾ ਆਪਾਂ ਇੱਕ ਹੋਰ ਬਲੌਗ, ਵੀਡੀਓ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ, ਚਰਖਾ। ਤੇ ਇਹ ਵੀ ਆਪਣਾ ਚਰਖਾ ਜੀ ਬਾਹਰਲੀ ਕੰਟਰੀ ਚੱਲਿਆ ਤੇ ਇਹ ਵੀ ਉਹਨਾਂ ਨੇ ਚਰਖਾ ਤਿਆਰ ਕਰਵਾਇਆ। ਇਹ ਪੁਰਾਣਾ ਚਰਖਾ ਵਾ, ਇਹਨੂੰ ਮੋਡੀਫਾਈ ਕੀਤਾ ਆਪਾਂ, ਤਿਆਰ ਕੀਤਾ, ਸਾਰੀ ਕਾਲਸ ਲਾਹ ਕੇ, ਰਗੜ ਕੇ ਇਹਨੂੰ ਆਪਾਂ ਪ੍ਰੋਪਰ ਨਵਾਂ ਬਣਾਇਆ ਜੀ ਚਰਖੇ ਨੂੰ। ਤੇ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਵਾ। ਇਹਦੀ ਸਾਰੀ ਰਗੜਾਈ ਕਰਕੇ ਥੱਲਿਓਂ ਲਾਲੀ ਜਿਹੜੀ ਹੈਗੀ ਆ ਟਾਹਲੀ ਦੀ, ਤੇ ਉਹ ਵਧੀਆ ਕਲਰ ਕੱਢ ਕੇ ਲੱਕੜ ਦਾ, ਤੇ ਫੇਰ ਆਪਾਂ ਇਹਨੂੰ ਤਿਆਰ ਕੀਤਾ ਵਾ। ਤੇ ਤੁਸੀਂ ਵੀ ਆਪਣਾ ਚਰਖਾ ਵਗੈਰਾ, ਸੰਦੂਖ ਵਗੈਰਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਨੰਬਰ ਨੋਟ ਕਰ ਲਵੋ ਜੀ। ਸਾਡਾ ਨੰਬਰ ਹੈਗਾ ਜੀ 8264144620, ਇਹ ਸਾਡਾ ਨੰਬਰ ਆ ਜੀ। ਤੇ ਵਰਕ ਕਰਦਾ ਚਰਖਾ ਬਣਾ ਕੇ ਦਿੰਦੇ ਆ ਜੀ ਆਪਾਂ। ਵਰਕ ਕਰਦਾ ਚਰਖਾ ਤੁਹਾਨੂੰ ਆਪਾਂ ਕਰਕੇ ਦੇਵਾਂਗੇ। ਅਗਰ ਤੁਸੀਂ ਨਵਾਂ ਚਰਖਾ ਬਣਾਉਣਾ, ਨਵਾਂ ਚਰਖਾ ਵੀ ਸਾਡੇ ਕੋਲੋਂ ਬਣਵਾ ਸਕਦੇ ਹੋ। ਅਗਰ ਤੁਸੀਂ ਆਪਣਾ ਚਰਖਾ ਲਿਆ ਕੇ ਸਾਡੇ ਕੋਲੋਂ ਮੁਰੰਮਤ ਕਰਾਉਣੀ ਆ, ਤਿਆਰ ਕਰਵਾਉਣਾ, ਉਹਨੂੰ ਪਾਲਿਸ਼ ਕਰਾਉਣੀ ਆ ਜਾਂ ਰੰਗ ਕਰਵਾਉਣਾ, ਮੋਡੀਫਾਈ ਕਰਕੇ ਉਹਨੂੰ ਤਿਆਰ ਕਰਵਾਉਣਾ, ਤੇ ਉਹ ਵੀ ਆਪਾਂ ਤਿਆਰ ਕਰਦੇ ਹਾਂ। ਤੇ ਇਹ ਚਰਖਾ ਪੁਰਾਣਾ ਸੀਗਾ ਜੀ, ਦੇਖੋ ਬਿਲਕੁਲ ਨਵਾਂ ਲੱਗ ਰਿਹਾ ਚਰਖਾ। ਇਹ ਆਪਾਂ ਕੀਤਾ ਜੀ ਤਿਆਰ। ਤੇ ਸੁੱਖਜਿੰਦਰ ਸਿੰਘ ਉੱਭੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਤੇ ਤੁਸੀਂ ਵੀ ਆਪਣੇ ਚਰਖੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਇੱਕ ਵਾਰੀ ਨੋਟ ਕਰ ਲਓ ਜੀ ਫੇਰ, 8264144620, ਇਹ ਸਾਡਾ ਨੰਬਰ ਆ ਜੀ। ਤੇ ਹਰ ਇੱਕ ਚੀਜ਼ ਦੇ ਉੱਤੇ ਸਾਡਾ ਇਹ ਸਟਿੱਕਰ ਲੱਗਿਆ ਹੁੰਦਾ ਜੀ ਕੰਮ ਵਾਲਾ, ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਨਾਲ ਆਪਣਾ ਮੋਬਾਈਲ ਨੰਬਰ ਵੀ ਦਿੱਤਾ ਹੁੰਦਾ ਤੇ ਨਾਲ ਆਪਣਾ YouTube channel ਦਾ ਨਾਮ ਵੀ ਦਿੱਤਾ ਹੁੰਦਾ, Sukhi Jodhan all around vlogger. Search ਮਾਰੋ, ਜਦੋਂ ਹੀ ਆਪਣਾ ਚੈਨਲ ਨਿਕਲ ਆਉਂਦਾ ਜੀ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਸਾਰੀਆਂ ਵੀਡੀਓ ਦੇਖ ਕੇ। ਤੇ ਅਗਰ ਤੁਸੀਂ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੁਣੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਆਪਦਾ ਚਰਖਾ ਲਿਆ ਸਕਦੇ ਹੋ। ਸਾਡੇ ਕੋਲੇ ਪੁਰਾਣੇ ਚਰਖੇ ਵੀ ਹੁੰਦੇ ਆ, ਤੁਸੀਂ ਸਾਡੇ ਕੋਲੋਂ ਵੀ ਪੁਰਾਣਾ ਚਰਖਾ ਮੋਡੀਫਾਈ ਕਰਕੇ ਤਿਆਰ ਕਰਕੇ ਲਿਜਾ ਸਕਦੇ ਹੋ ਜੀ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਇਹ ਆਪਾਂ ਪੁਰਾਣਾ ਚਰਖਾ ਮੋਡੀਫਾਈ ਤਿਆਰ ਕੀਤਾ ਜੀ। ਇਹ ਆਪਾਂ ਪੁਰਾਣਾ ਚਰਖਾ ਤਿਆਰ ਕੀਤਾ। ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾ ਸਕਦੇ ਹੋ ਲਿਆ ਕੇ, ਸਾਡੇ ਕੋਲੋਂ ਲੈਣਾ ਤੁਸੀਂ। ਅਤੇ ਆਪਣੇ ਕੋਲੇ ਜੋ ਵੀ ਸਮਾਨ ਹੁੰਦਾ ਜੀ, ਆਪਾਂ ਵਰਕ ਕਰਦਾ ਸਮਾਨ ਹੀ ਬਣਾਉਂਦੇ ਹਾਂ। ਆਪਾਂ ਸ਼ੋਅ ਪੀਸ ਵਾਲਾ ਸਮਾਨ ਨਹੀਂ ਬਣਾਉਂਦੇ ਹੈਗੇ, ਵਰਕ ਕਰਦਾ ਸਮਾਨ ਹੀ ਬਣਾਉਂਦੇ ਹਾਂ ਆਪਾਂ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ।